ਬੜੀ ਖੁਸ਼ੀ ਅੱਜ ਇਸ ਗੱਲ ਦੀ ਹੋਈ ਕਿ ਲੋਕ ਆਪ ਕਹਿ ਰਹੇ ਨੇ ਕਿ ਜੀ ਪਹਿਲਾਂ ਹਾਲਾਤ ਪਿੰਡਾਂ ਦੇ ਬਹੁਤ ਬਦ ਤੋਂ ਬਦਤਰ ਸੀ, ਬਾਹਰ ਨਿਕਲਣਾ ਮੁਸ਼ਕਲ ਸੀ ਆਮ ਬੰਦੇ ਲਈ, ਧੀਆਂ ਭੈਣਾਂ ਲਈ। ਬਾਹਰ ਨਸ਼ੇੜੀ ਜਾਂ ਨਸ਼ੇ ਦੇ ਤਸਕਰ ਮੋਟਰਸਾਈਕਲਾਂ ਦੀਆਂ ਡਾਰਾਂ ਦੀਆਂ ਡਾਰਾਂ ਲੈ ਕੇ ਘੁੰਮਦੇ ਸੀ। ਕੋਈ ਪਤਾ ਨਹੀਂ ਕਦੋਂ ਕਿਹਦਾ ਮੋਬਾਈਲ ਖੋਹ ਲਿਆ ਜਾਵੇ, ਬਾਲੀਆਂ ਕੰਨਾਂ ਦੀਆਂ ਖੋਹ ਲਈਆਂ ਜਾਣ, ਝਪੱਟ ਮਾਰ ਲਈ ਜਾਵੇ, ਚੇਨੀਆਂ, ਬਾਹਰ ਨਹੀਂ ਨਿਕਲਦਾ ਸੀ ਕੋਈ। ਅੱਜ ਹਾਲਾਤ ਦੋ ਮਹੀਨਿਆਂ 'ਚ ਹੀ ਲਗਭਗ ਫਰਵਰੀ ਦੇ ਐਂਡ 'ਚ ਸ਼ੁਰੂ ਕੀਤਾ ਸੀ, ਕਿਉਂਕਿ ਉਦੋਂ ਤੱਕ ਅਸੀਂ ਨਕਸ਼ੇ ਬਣਾਉਂਦੇ ਰਹੇ ਕਿ ਕਿਵੇਂ ਕਰਨਾ ਹੈ, ਸਪਲਾਈ ਲਾਈਨ ਤੋੜਾਂਗੇ ਤਾਂ ਉਸ ਤੋਂ ਬਾਅਦ ਕੀ ਹੋਊਗਾ। ਜਿਹੜੇ ਬੱਚੇ ਇਸ ਸੰਗਤ 'ਚ ਪੈ ਗਏ, ਆਪ ਨਹੀਂ ਵੇਚਦੇ ਪਰ ਬੁਰੀ ਸੰਗਤ 'ਚ ਪੈ ਗਏ, ਕਿਵੇਂ ਨਾ ਕਿਵੇਂ ਕਈ ਵਾਰੀ ਉਹ ਉਮਰ ਐਦਾਂ ਦੀ ਹੁੰਦੀ ਹੈ ਕਿ ਆਪਸ ਯਾਰ ਦੋਸਤ ਬੈਠੇ, ਯਾਰੀ ਦੋਸਤੀ ਦੀ ਸਹੁੰ ਪਵਾ ਕੇ, ਯਾਰੀ ਦੋਸਤੀ ਦੀ ਕਸਮ ਚੁਕਾ ਕੇ ਹੀ, ਲਓ ਤੂੰ ਇੱਕ ਵਾਰੀ ਤਾਂ ਚੈੱਕ ਕਰ ਲਾ, ਇੱਕ ਵਾਰੀ ਤਾਂ ਚੈੱਕ ਕਰ ਲਾ। ਬਸ ਉਹ ਇੱਕ ਵਾਰੀ ਦਾ ਜਿਹੜਾ ਚੈੱਕ ਕਰਨਾ ਹੈ, ਉਹ ਐਸਾ ਜ਼ਿੰਦਗੀ ਦੀ ਬਹੁਤ ਭਾਰੀ ਗਲਤੀ ਸਾਬਤ ਹੋ ਜਾਂਦਾ ਹੈ ਕਿ ਬਾਅਦ ਚ ਪਛਤਾਵੇ ਰਹਿ ਜਾਂਦੇ ਆ, ਪਰਿਵਾਰ ਪੱਲੇ ਵੀ, ਉਹ ਬੱਚੇ ਪੱਲੇ ਵੀ। ਅਸੀਂ ਕਿਹਾ ਫਿਰ ਉਹਨਾਂ ਨੂੰ ਕਿਹੜੇ ਹਾਂ ਕਿੱਥੇ ਲੈ ਕੇ ਜਾਵਾਂਗੇ, ਫਿਰ ਉਸ ਤੋਂ ਬਾਅਦ ਉਹ ਕਿੰਨੀ ਕੁ ਗਿਣਤੀ ਹੋ ਸਕਦੀ ਹੈ, ਫਿਰ ਉਹਨਾਂ ਲਈ ਕਿੰਨੀਆਂ ਕੁ ਦਵਾਈਆਂ ਚਾਹੀਦੀਆਂ ਹੋਣਗੀਆਂ, ਓਟ ਕਲੀਨਿਕ, ਰੀਹੈਬ ਸੈਂਟਰ ਕਿੰਨੇ ਕੁ ਅਪਡੇਟ ਕਰਨ ਵਾਲੇ ਨੇ। ਫਿਰ ਉਸ ਤੋਂ ਬਾਅਦ ਜਿੰਨੇ ਐਨਡੀਪੀਐਸ ਦੇ ਪਰਚੇ ਨੇ ਜਿਨ੍ਹਾਂ ਤੇ ਪਹਿਲਾਂ ਦੇ ਪਏ ਹੋਏ, ਜੇ ਕੋਈ ਬੰਦਾ ਪਿੰਡ ਦੇ ਵਿੱਚ ਪੰਜਾਹ ਘਰਾਂ 'ਚ ਸੱਥਰ ਵਿਛਾ ਕੇ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ, ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬਲਡੋਜ਼ਰ ਚੱਲੂਗਾ ਹੀ ਚੱਲੂਗਾ ਹੀ। ਪੰਜਾਬੀ ਦੀ ਕਹਾਵਤ ਹੈ ਕਿ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ। ਇਹ ਜਿਹੜਾ ਪਾਪ ਦੀ ਕਮਾਈ ਹੈ, ਦੋ ਚਾਰ ਦਿਨ ਤਾਂ ਤੁਹਾਨੂੰ ਇਹ ਬਹੁਤ ਵਧੀਆ ਤੁਹਾਡੀਆਂ ਅੱਖਾਂ ਨੂੰ ਚੁੰਧਿਆ ਸਕਦੀ ਹੈ, ਪਰ ਪ੍ਰਮਾਤਮਾ ਦੀ ਕਚਹਿਰੀ ਨੂੰ ਮੰਨਣ ਵਾਲੇ ਬੰਦੇ ਆਪਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈ ਕੇ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹਰ ਰੋਜ਼ ਪਿੰਡਾਂ ਦੇ ਸਪੀਕਰਾਂ ਚੋਂ ਉਚਾਰੀ ਜਾਂਦੀ ਹੈ। ਆਪਾਂ ਉਹ ਲੋਕ ਹਾਂ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਏ, ਰਾਜਗੁਰੂ ਸੁਖਦੇਵ, ਜਿੱਥੇ ਗਦਰੀ ਬਾਬੇ ਦੇਸ਼ ਲਈ ਲੜਨ ਵਾਲੇ, ਜਿੱਥੇ ਪੀਰਾਂ ਫਕੀਰਾਂ ਨੇ ਆਪਣੇ ਪ੍ਰਵਚਨ ਕੀਤੇ। ਅਸੀਂ ਤਾਂ ਉਹ ਲੋਕ ਹਾਂ। ਸਾਡੀ ਧਰਤੀ ਨੂੰ ਕਿਹਨੇ ਨਜ਼ਰ ਲਾਈ, ਇਹਦੇ ਤੇ ਆਪਾਂ ਨੂੰ ਜਾਣਨ ਦੀ ਲੋੜ ਹੈ। ਬੜਾ ਵਧੀਆ ਸੀਗਾ ਜੀ ਸੂਬਾ।
ਭੰਗੜੇ 'ਚ ਫਸਟ ਆਉਂਦੇ ਸੀ, ਕੁਸ਼ਤੀਆਂ 'ਚ, ਦੰਗਲਾਂ 'ਚ ਫਸਟ ਆਉਣ ਵਾਲੇ ਬੰਦੇ ਸੀ ਦਾਰਾ ਸਿੰਘ ਹੋਰੀ, ਮਿਲਖਾ ਸਿੰਘ ਹੋਰਾਂ ਦੇ ਵਾਰਸਾਂ। ਹਾਕੀ 'ਚ ਅੱਜ ਵੀ ਗਿਆਰਾਂ ਚੋਂ ਨੌਂ ਪਲੇਅਰ ਪੰਜਾਬ ਦੇ ਨੇ ਔਰ ਨੌਂ ਚੋਂ ਪੰਜ ਸੱਤ ਆ ਸੰਸਾਰਪੁਰ ਮਿੱਠਾਪੁਰ ਦੇ ਹੀ ਨੇ, ਆ ਤੁਹਾਡੇ ਪਿੰਡਾਂ ਦੇ। ਖੇਡਾਂ 'ਚ ਫਸਟ ਆਉਂਦੇ ਸੀ, ਫੌਜ 'ਚ ਭਰਤੀ ਹੋਣ 'ਚ ਫਸਟ ਆਉਂਦੇ ਸੀ, ਕਰਨੈਲਾਂ ਜਰਨੈਲਾਂ ਦੇ ਨਾਂ ਤੇ ਪਿੰਡ ਜਾਣੇ ਜਾਂਦੇ ਸੀ ਕਿ ਆਹ ਕਿਹੜਾ ਪਿੰਡ ਹੈ, ਇੱਥੋਂ ਦਾ ਫਲਾਨਾ ਜਰਨੈਲ ਹੋਇਆ ਬਈ ਫੌਜ 'ਚ, ਉਹਨੇ ਇੰਨੇ ਟੈਂਕ ਦੁਸ਼ਮਣ ਦੇ ਉਡਾਤੇ ਸੀ। ਆਹ ਕਿਹੜਾ ਪਿੰਡ ਹੈ ਬਈ, ਇੱਥੋਂ ਦਾ ਫਲਾਨਾ ਪਹਿਲਵਾਨ ਹੋਇਆ ਬਈ, ਕਦੇ ਮਿੱਟੀ ਨਹੀਂ ਲੱਗਣ ਦਿੱਤੀ ਉਹਨੇ ਆਪਣੇ ਪਿੰਡੇ ਨੂੰ, ਢਹਿੰਦਾ ਹੀ ਨਹੀਂ ਸੀ ਕਿਸੇ ਤੋਂ, ਐਦਾਂ ਮਸ਼ਹੂਰ ਸੀ। ਅਚਾਨਕ ਐਸੀ ਨਜ਼ਰ ਲੱਗੀ, ਐਸੇ ਮਾੜੇ ਹਾਕਮ ਆਏ ਕਿ ਜਦੋਂ ਬਾਗ ਨੂੰ ਮਾਲੀ ਹੀ ਖਾਣ ਲੱਗ ਜੇ, ਉਹ ਬਾਗ ਦਾ ਫਿਰ ਕੌਣ ਰਖਵਾਲ ਰਾਖੀ ਕਰੂਗਾ? ਆਪ ਹੀ ਸਰਕਾਰਾਂ 'ਚ ਮੰਤਰੀ ਤੇ ਆਪ ਹੀ ਨਸ਼ੇ ਵੇਚਣੇ, ਆਪ ਹੀ ਨਸ਼ੇ ਵਿਕਾਉਣੇ, ਸਮਗਲਰਾਂ 'ਚ ਸਮਝੌਤੇ ਕਰਾਉਣੇ ਕਿ ਲੜੋ ਨਾ, ਇਕੱਠੇ ਮਿਲ ਕੇ ਵੇਚ ਲਓ, ਤੈਨੂੰ ਆਹ ਏਰੀਆ ਦੇ ਦਿੰਦੇ ਆ, ਤੈਨੂੰ ਆਹ ਏਰੀਆ ਦੇ ਦਿੰਦੇ ਆ। ਜਦੋਂ ਸਾਡੇ ਹਾਕਮ ਐਂ ਕਰਨ ਲੱਗ ਗਏ, ਫਿਰ ਕੌਣ ਰਾਖੀ ਕਰ ਸਕਦਾ ਪੰਜਾਬ ਦੀ? ਫਿਰ ਤਾਂ ਪੰਜਾਬ ਜਿਹੜਾ ਉਹ ਸੰਗਲਾਂ ਦੇ ਵਿੱਚ ਨੂੜਿਆ ਗਿਆ। ਹੌਲੀ ਹੌਲੀ ਕਰਕੇ ਸਾਡੇ ਧੀਆਂ ਪੁੱਤਾਂ ਨੂੰ ਉਹ ਇਸ ਗ੍ਰਿਫਤ ਦੇ ਵਿੱਚ ਲੈਂਦੇ ਗਏ। ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸਾਡੇ ਘਰ ਜਿਹੜੇ ਨੇ ਉਹ ਖਾਲੀ ਹੋ ਗਏ, ਜਦੋਂ ਕਦੋਂ ਸਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਹੌਲੀ ਹੌਲੀ ਕਰਕੇ ਬੁਝ ਗਈ, ਚੁੱਲ੍ਹਿਆਂ 'ਚ ਘਾਹ ਉੱਗ ਪਈ। ਇੱਕ ਇਹ ਦੋਨੇ ਹੀ ਸਰਕਾਰਾਂ ਜ਼ਿੰਮੇਵਾਰ ਪਹਿਲਾਂ ਵਾਲੀਆਂ। ਇੱਕ ਨੇ ਸ਼ੁਰੂ ਕੀਤਾ, ਦੂਜੇ ਨੇ ਫਿਰ ਵਧਾਇਆ ਉਹਨੂੰ, ਫਿਰ ਫਿਰ ਪਹਿਲੇ ਆ ਗਏ ਉਹਨਾਂ ਨੇ ਫਿਰ ਹੋਰ ਵਧਾਇਆ, ਫਿਰ ਫਿਰ ਦੂਜੇ ਆ ਗਏ ਉਹਨਾਂ ਨੇ ਹੋਰ ਵਧਾਇਆ। ਕਦੇ ਕਿਸੇ ਦੇ ਵਿਰੁੱਧ ਕੋਈ ਪਰਚਾ ਪੁਰਚਾ ਤਾਂ ਪਾਇਆ ਹੀ ਨਹੀਂ ਸੀ। ਆ ਜਿਹੜਾ ਹੁਣ ਕੰਮ ਕਰਨ ਲੱਗੇ ਹੋਏ ਆ, ਇਹ ਤਾਂ ਹੈ ਹੀ ਨਹੀਂ ਸੀ। ਉਹ ਤਾਂ ਕਹਿੰਦੇ ਸੀ ਓਕੇ, ਆਪਣਾ ਹਿੱਸਾ ਸਾਨੂੰ ਦੇ ਜਾਓ, ਬਾਕੀ ਮਾਰ ਦਿਓ, ਜਨਤਾ ਦਾ ਕੀ ਹੈ, ਸਗੋਂ ਨਸ਼ੇ ਵੱਧ ਫੈਲਾਓ, ਵੋਟਾਂ ਵੇਲੇ ਨਸ਼ੇ ਵੰਡ ਕੇ ਆਪਾਂ ਨੂੰ ਵੋਟਾਂ ਪਾਉਂਦੇ ਆ। ਫਿਰ ਇਹ ਇਹ ਤਾਂ ਲਾਓ, ਇਹ ਚੀਜ਼ ਤੋਂ ਪਹਿਲਾਂ ਇਹਨਾਂ ਨੂੰ ਪਹਿਲਾਂ ਲਾ ਦਿਓ, ਫਿਰ ਉਹ ਚੀਜ਼ ਤੋਂ ਥੋੜ੍ਹਾ ਜਿਹਾ ਹੱਥ ਖਿੱਚ ਲਓ, ਫਿਰ ਉਹ ਮੰਗਣਗੇ, ਹੱਥ ਬੰਨਣਗੇ, ਫਿਰ ਆਪਾਂ ਉਹਨਾਂ ਨੂੰ ਦੇ ਦਾਂਗੇ, ਉਹ ਖੁਸ਼ ਹੋ ਜਾਣਗੇ, ਉਹ ਵੋਟਾਂ ਪਾ ਦੇਣਗੇ। ਆ ਇਹਨਾਂ ਦਾ ਨਾ ਕੋਈ ਸਕੂਲ ਬਣਾਇਆ, ਨਾ ਕੋਈ ਕਾਲਜ ਬਣਾਇਆ, ਨਾ ਕੋਈ ਲਾਇਬ੍ਰੇਰੀ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਨੌਕਰੀ ਦਿੱਤੀ, ਫਿਰ ਵੀ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਕਿਵੇਂ ਚੜ੍ਹਤਾ ਬਈ? ਪੈਸੇ ਕਿੱਧਰ ਚਲੇ ਗਏ? ਮੈਨੂੰ ਤਾਂ ਜਦੋਂ ਪੰਜਾਬ ਮਿਲਿਆ ਆਮ ਆਦਮੀ ਪਾਰਟੀ ਨੂੰ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ, ਅੱਜ ਤਾਂ ਦੇਖਿਆ ਸਾਰਾ, ਹਰ ਫਾਈਲ ਐਂ ਲੱਗਦਾ ਖੂਨ ਨਾਲ ਲਿਖੀ ਹੈ, ਲੋਕਾਂ ਦੇ ਖੂਨ ਨਾਲ ਲਿਖੀ ਹੋਈਆਂ ਫਾਈਲਾਂ। ਕੋਈ ਫੈਸਲਾ ਜਨਤਾ ਦੇ ਹੱਕ 'ਚ ਕਰਿਆ ਹੋਵੇ ਮਾਂ ਦੇ ਪੁੱਤਾਂ ਨੇ? ਨਾ। ਜੋ ਫੈਸਲਾ ਆਪਣੇ ਪੁੱਤ ਲਈ, ਆਪਣੇ ਭਤੀਜੇ ਲਈ, ਆਪਣੇ ਸਾਲੇ ਲਈ, ਆਪਣੇ ਜੀਜੇ ਲਈ, ਬਸ ਇਹ ਤੋਂ ਬਾਅਦ ਖਤਮ ਦੁਨੀਆ ਸਾਰੀ।
ਫਿਰ ਅਸੀਂ ਆ ਕੇ ਜਿਵੇਂ ਚਲੋ ਚੋਣ ਨਿਸ਼ਾਨ ਵੀ ਆਪਣਾ ਪ੍ਰਮਾਤਮਾ ਨੇ ਇਹੋ ਜਿਹੀ ਦਿੱਤਾ ਹੋਇਆ, ਝਾੜੂ ਜੀ ਦਾ ਕੰਮ ਵੀ ਸਫਾਈ ਕਰਨਾ ਹੀ ਹੈ। ਆਉਣ ਸਾਰ ਫਿਰ ਅਸੀਂ ਸਫਾਈ ਕਰਨੀ ਸ਼ੁਰੂ ਕੀਤੀ। ਜਦੋਂ ਸਫਾਈ ਹੋਣ ਲੱਗ ਗਈ ਤਾਂ ਲੋਕਾਂ ਨੂੰ ਪਤਾ ਲੱਗਣ, ਕਈ ਵਾਰੀ ਜਦੋਂ ਜ਼ਿਆਦਾ ਗੰਦ ਪਿਆ ਹੋਵੇ ਫਿਰ ਝਾੜੂ ਦੋ ਵਾਰੀ ਮਾਰਨਾ ਪੈਂਦਾ। ਮਾਵਾਂ ਭੈਣਾਂ ਬੈਠੀਆਂ ਨੇ, ਇਹ ਤਾਂ ਇਹਨਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ, ਚੋਣ ਨਿਸ਼ਾਨੇ ਤਾਂ ਧੜਕੀ ਧੜਕੀ ਪੰਜ ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ ਝਾੜੂ। ਸੋ ਇਸ ਕਰਕੇ ਇਹ ਜਦੋਂ ਝਾੜੂ ਨੇ ਆਪਣਾ ਅਸਲੀ ਕੰਮ ਕਰਨਾ ਸ਼ੁਰੂ ਕੀਤਾ, ਅੱਜ ਉਹ ਦਿਨ ਹੈਗੇ ਨੇ, ਦੋ ਮਹੀਨੇ ਅਜੇ ਹੋਏ ਨੇ, ਫਰਵਰੀ 'ਚ ਕੀਤਾ ਸ਼ੁਰੂ, ਮਾਰਚ ਅਪ੍ਰੈਲ, ਆ ਮਈ ਆਈ ਹੈ, ਉਹਦੇ ਚੋਂ ਸਾਡੇ ਪੰਦਰਾਂ ਦਿਨ ਇੱਧਰ ਚਲੇ ਗਏ, ਆ ਜਿਹੜਾ ਸੰਕਟ ਆ ਗਿਆ ਸੀ ਬਾਰਡਰ ਤੇ, ਪਰ ਫਿਰ ਵੀ ਅਸੀਂ ਜਾਰੀ ਰੱਖਿਆ ਪੁਲਿਸ ਕਿਉਂਕਿ ਬਾਰਡਰ ਤੇ ਬਿਜ਼ੀ ਹੋ ਗਈ ਸੀ। ਹੁਣ ਫੇਰ ਦੁਬਾਰਾ ਜਾਰੀ ਉਸੇ ਸਪੀਡ ਤੇ ਰੱਖਾਂਗੇ, ਕਿਉਂਕਿ ਸਾਨੂੰ ਪਿਛਲੇ ਪਿੰਡ 'ਚ ਇੱਕ ਸਰਪੰਚ ਸਾਹਿਬ ਮਿਲੇ, ਲੰਗੜੋਆ ਪਿੰਡ ਹੈ ਨਵਾਂ ਸ਼ਹਿਰ ਕੋਲੇ, ਸਰਪੰਚ ਸਾਹਿਬ ਪੜ੍ਹੇ ਲਿਖੇ ਸੀ। ਉਹਨਾਂ ਨੂੰ ਕੇਜਰੀਵਾਲ ਸਾਹਿਬ ਨੇ ਪੁੱਛਿਆ ਵੀ ਕਿੰਨੇ ਪਰਸੈਂਟ ਨਸ਼ਾ ਖਤਮ ਹੋ ਗਿਆ? ਉਹ ਕਹਿੰਦੇ ਜੀ ਨੜਿਨਵੇਂ ਪਰਸੈਂਟ ਹੋ ਗਿਆ, ਪਰ ਹਜੇ ਬੀਜ ਨਹੀਂ ਨਾਸ ਹੋਇਆ, ਬੀਜ ਹੈਗਾ, ਆਪਾਂ ਬੀਜ ਵੀ ਨਾਸ ਕਰਨਾ, ਬੀਜ ਨਹੀਂ ਰਹਿਣ ਦੇਣਾ ਕਿਸੇ ਪਿੰਡ 'ਚ, ਕਿਉਂਕਿ ਕਿਤੇ ਫੇਰ ਨਾ ਉੱਗ ਪਏ ਦੁਬਾਰਾ। ਇਹ ਕਾਂਗਰਸ ਘਾਹ ਵਾਲਾ ਕੰਮ ਹੈ, ਉਹ ਪਤਾ ਹੀ ਨਹੀਂ ਲੱਗਦਾ ਕਦੋਂ ਹੋ ਜਾਂਦੀ ਹੈ ਰਾਤੋਂ ਰਾਤ। ਸੋ ਇਸ ਕਰਕੇ ਇਹ ਪੁਰਾਣੀਆਂ ਆ ਜਿਹੜੀਆਂ ਸਰਕਾਰਾਂ ਸੀ, ਜਿਹੜੇ ਅੱਜ ਇਸੇ ਕਰਕੇ ਨਹੀਂ ਬੋਲ ਸਕਦੇ, ਇਸੇ ਕਰਕੇ ਨਹੀਂ ਬੋਲ ਸਕਦੇ ਵੀ ਅਸੀਂ ਬੋਲੀਏ ਕੀ ਹੁਣ ਇਸ ਗੱਲ ਤੇ, ਅਸੀਂ ਤਾਂ ਕੀਤਾ ਹੋਇਆ ਕੰਮ ਇਹ, ਉਹਨਾਂ ਦੀ ਤਾਂ ਬੰਦੇ ਫੜੇ ਜਾ ਰਹੇ ਨੇ, ਉਹਨਾਂ ਦੀ ਸ਼ਹਿ ਪ੍ਰਾਪਤ ਬੰਦੇ ਨੇ ਉਹ ਜਿਹੜੇ ਨਸ਼ਾ ਵੇਚਦੇ ਜਾਂ ਨਸ਼ੇ ਵਾਲਿਆਂ ਨੂੰ ਜ਼ਮਾਨਤਾਂ ਦਿੰਦੇ ਉਹੀ ਸੀਗੇ। ਸੋ ਇਸ ਕਰਕੇ ਜੇ ਕਿਤੇ ਦੁਬਾਰਾ, ਜਿਵੇਂ ਉਹ ਕਹਿੰਦੇ ਨੇ, ਕਹਿੰਦੇ ਸਾਡਾ ਦਾਅ ਲੱਗੂਗਾ, ਜੇ ਕਿਤੇ ਦੁਬਾਰਾ ਇਦਾਂ ਹੋ ਗਿਆ, ਫਿਰ ਦੁਬਾਰੇ ਉਹ ਤਾਂ ਆਪਦੇ ਜਿਹੜਾ ਕੰਮ ਉਹਨਾਂ ਨੂੰ ਆਉਂਦਾ ਉਹ ਤਾਂ ਉਹੀ ਕਰਨਗੇ ਵੀਰੋ, ਉਹ ਨਹੀਂ ਹਟਦੇ। ਆਦਤਾਂ ਬਾਰਿਸ਼ਾਂ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਉਹਨਾਂ ਨੂੰ ਤਾਂ ਆਦਤਾਂ ਪਈਆਂ ਹੋਈਆਂ, ਲਹੂ ਮੂੰਹ ਨੂੰ ਲੱਗਿਆ ਹੋਇਆ ਉਹਨਾਂ ਦੇ ਤਾਂ। ਉਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਪੰਜਾਬ ਨਾਲ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੇ ਧੀਆਂ ਪੁੱਤਾਂ ਨਾਲ, ਪੰਜਾਬ ਦੇ ਚੁੱਲ੍ਹਿਆਂ ਨਾਲ, ਪੰਜਾਬ ਦੇ ਪਾਣੀਆਂ ਨਾਲ ਕੋਈ ਲੈਣਾ ਦੇਣਾ ਨਹੀਂ। ਆ ਹੁਣ ਜਿਹੜਾ ਰੌਲਾ ਪਿਆ ਪਾਣੀ ਦਾ, ਹਰਿਆਣੇ ਨੂੰ ਅਸੀਂ ਕਿਹਾ ਭਾਈ ਸਾਡੇ ਹਿੱਸੇ ਦਾ ਤਾਂ ਅਸੀਂ ਆਪ ਵਰਤੀ ਜਾਂਦੇ ਹਾਂ, ਤੁਸੀਂ ਆਪਣੇ ਹਿੱਸੇ ਦਾ ਵਰਤ ਹਟੇ ਇਕੱਤੀ ਮਾਰਚ ਤੱਕ, ਹੁਣ ਤੁਹਾਨੂੰ ਇੱਕੀ ਮਈ ਤੱਕ ਵੇਟ ਕਰਨੀ ਪੈਣੀ ਹੈ। ਇੱਕੀ ਮਈ ਨੂੰ ਤੁਹਾਨੂੰ ਨਵਾਂ ਕੋਟਾ ਮਿਲੂਗਾ, ਉਦੋਂ ਬਾਅਦ ਜਿੰਨਾ ਮਰਜ਼ੀ ਵਰਤ ਲਿਓ, ਸਾਲ ਚ ਆਪਦਾ ਜਦੋਂ ਮਰਜ਼ੀ ਵਰਤ ਲਿਓ। ਕਹਿੰਦੇ ਜੀ ਪਹਿਲਾਂ ਤਾਂ ਸਾਨੂੰ ਐ ਮਿਲ ਜਾਂਦਾ ਹੁੰਦਾ ਸੀ। ਮੈਂ ਕਿਹਾ ਜੀ ਪਹਿਲਾਂ ਹੁਣ ਕੀ ਕਰੀਏ, ਪਹਿਲਾਂ ਵਾਲਾ ਜ਼ਮਾਨਾ ਲੰਘ ਗਿਆ। ਪਹਿਲਾਂ ਕੀ ਕਰਦੇ ਸੀ ਬਾਦਲ ਹੋਰੀ, ਸਾਡੇ ਪਿੰਡ ਸਾਡੇ ਖੇਤ ਨੂੰ ਨਹਿਰ ਕੱਢ ਦਿਓ ਜੀ ਇੱਕ, ਤੇ ਪਾਣੀ ਦੂਜਾ ਲੈ ਜਾਓ ਇੱਧਰ ਦੀ। ਆਪਦੀ ਨਹਿਰ ਦੀ ਚਿੰਤਾ ਹੁੰਦੀ ਸੀ ਉਹਨਾਂ ਦੇ, ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਨੇ, ਉਹ ਨਹਿਰ ਜਿਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਰਾਹ 'ਚ, ਕੋਈ ਮੋਗੇ ਦੀ ਗੱਲ ਤਾਂ ਦੂਰ ਛੱਡੋ।
ਦੂਜੇ ਮਹਿਲਾਂ ਵਾਲੇ ਸੀ, ਉਹਨਾਂ ਦੇ ਟੂਟੀਆਂ ਹੀ ਸੋਨੇ ਦੀਆਂ, ਜਿਹਨਾਂ ਦੇ ਸੋਨੇ ਦੀਆਂ ਟੂਟੀਆਂ ਹੁਣ ਉਹਨਾਂ ਨੂੰ ਕੀ ਪਤਾ ਲੱਗਦਾ ਪਾਣੀ ਦਾ ਮੁੱਲ ਕੀ ਹੁੰਦਾ ਆ। ਹੁਣ ਜਦੋਂ ਅਸੀਂ ਕਿਹਾ ਵੀ ਅਸੀਂ ਨਹੀਂ ਦੇਣਾ, ਅਸੀਂ ਕੋਰਟ ਤੱਕ ਵੀ ਲੜੇ ਹਾਂ, ਲੜ ਰਹੇ ਹਾਂ ਅਜੇ ਵੀ। ਤੇ ਅੱਜ ਪੰਜਾਬ ਦਾ ਇੱਕ ਇੱਕ ਤੁਪਕਾ ਪੰਜਾਬ ਵਾਸਤੇ ਵਰਤਿਆ ਜਾ ਰਿਹਾ। ਨਹਿਰਾਂ, ਰਜਵਾਹੇ, ਸੂਏ, ਕੱਸੀਆਂ, ਪਾਈਪਾਂ ਦੱਬ ਕੇ ਪਿੰਡਾਂ ਤੱਕ ਪਾਣੀ ਪਹੁੰਚਾਵਾਂਗੇ। ਆਪਣਾ ਪਾਣੀ ਹੈ, ਕਿਸੇ ਦਾ ਹੱਕ ਨਹੀਂ ਮਾਰਦੇ, ਆਪਣਾ ਪਾਣੀ ਰਾਖੀ ਕਰਨੀ ਪਊਗੀ। ਪਾਣੀ ਮੈਂ ਇਹਨਾਂ ਨੂੰ ਦੱਸਿਆ, ਮੈਂ ਪੱਤਰਕਾਰਾਂ ਨੂੰ, ਪਾਣੀ ਪਿੱਛੇ ਤਾਂ ਸਾਡੇ ਕਤਲ ਹੋ ਜਾਂਦੇ ਆ, ਪਾਣੀ ਪਿੱਛੇ, ਪਾਣੀ ਦੀ ਵਾਰੀ ਪਿੱਛੇ। ਮੈਂ ਪੰਦਰਾਂ ਸਾਲ ਦਾ ਸੀ, ਸਾਡੇ ਕੱਸੀ ਦਾ ਪਾਣੀ ਆਉਂਦਾ ਸੀ। ਉਸ ਨੱਕੇ ਤੇ ਸਾਡੇ ਪੰਜ ਏਕੜ ਜ਼ਮੀਨ ਸੀ। ਉਸ ਨੱਕੇ ਤੇ ਪੰਦਰਾਂ ਮਿੰਟ ਇੱਕ ਏਕੜ ਦੇ ਮਿਲਦੇ ਸੀ, ਪਚੱਤਰ ਮਿੰਟ ਸੀ। ਰਾਤ ਨੂੰ ਪਾਣੀ ਵੱਢਦੇ ਸੀਗੇ, ਸਵਾ ਬਾਰਾਂ ਵਜੇ ਅਗਲੇ ਜਿਨ੍ਹਾਂ ਦੀ ਅਗਲੀ ਵਾਰੀ ਸੀ, ਉਹਨੇ ਸਵਾ ਬਾਰਾਂ ਵੱਢਣਾ ਹੁੰਦਾ ਸੀ। ਹੈਗੇ ਤਾਂ ਚਲੋ ਸਾਡੇ ਸ਼ਰੀਕੇ ਚੋਂ ਹੀ ਸੀ ਬਿੱਕਰ ਹੋਰੀ। ਉਹ ਜਿਹੜਾ ਬਿੱਕਰ ਸੀ, ਮੈਂ ਹੁਣ ਨੱਕੇ ਤੇ ਬੈਠਾ ਹੁੰਦਾ ਸੀ, ਉਹ ਬਿੱਕਰ ਕਹੀ ਲਿਆਉਂਦਾ, ਬਾਰਾਂ ਪੰਜ ਕੁ ਤੇ ਆ ਜਾਂਦਾ ਸੀ, ਉਹ ਪਹਿਲਾਂ ਹੀ ਆ ਜਾਂਦਾ ਸੀ ਦਸ ਮਿੰਟ ਪਹਿਲਾਂ ਤਾਂ ਕਹੀ ਧਰਦਾ ਏ, ਨਾਲ ਹੀ ਗੰਡਾਸਾ ਧਰ ਦਿੰਦਾ ਨਾਲ ਹੀ। ਮੈਂ ਉਹਨੂੰ ਇੱਕ ਵਾਰੀ, ਦੋ ਵਾਰੀ, ਪੰਜ ਵਾਰੀ, ਮੈਂ ਕਿਹਾ ਬਿੱਕਰਾ, ਕਹੀ ਤਾਂ ਚੱਲ ਤੂੰ ਨੱਕਾ ਵੱਢਣਾ ਤਾਂ ਲਿਆਂਦੀ ਹੈ ਆ, ਯਾਰ ਗੰਡਾਸਾ ਕਿਉਂ ਲੈਣਾ ਹੁੰਦਾ? ਕਹਿੰਦਾ ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ। ਉਹ ਮੈਂ ਕਿਹਾ ਤੂੰ ਪੰਜ ਮਿੰਟ ਪਹਿਲਾਂ ਹੀ ਵੱਢ ਲਿਆ ਕਰ, ਮੇਰੀ ਗਰਦਨ ਨਾ ਵੱਢ ਦੀਂ ਭਰਾਵਾ, ਹਨਾ? ਆਹ ਤਾਂ ਹਾਲਾਤ ਹੁੰਦੇ ਸੀ, ਨਾਲ ਗੰਡਾਸਾ ਲੈ ਕੇ ਜਾਂਦੇ ਸੀ।